ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਾਂ ਇਹ ਪਹਿਲੀ ਵੀਡੀਓ ਦੇ ਵਿੱਚ ਗੱਲ ਕਰੀ ਤੇ ਕਿ ਜ਼ਿੰਦਗੀ 'ਚ ਸਫਲ ਹੋਣ ਲਈ ਆਪਾਂ ਨੂੰ ਇੱਕ ਤੋਂ ਵੱਧ ਜਿਹੜੇ ਕਿੱਤੇ ਨੇ ਉਹ ਚੁਣਨੇ ਚਾਹੀਦੇ ਨੇ। ਉਸ ਦਿਨ ਆਪਾਂ ਕਿਹਾ, ਉਸ ਵਿੱਚ ਆਪਾਂ ਕਿਹਾ ਸੀ ਕਿ ਜੇ ਖੇਤੀ ਨਾਲ ਸਹਾਇਕ ਧੰਦਾ ਦੁੱਧ, ਕਿ ਕਿਉਂ ਅਸੀਂ ਦੁੱਧ ਪੈਦਾਵਾਰ ਤੋਂ ਦੂਰ ਚਲੇ ਗਏ। ਇਹਦੇ 'ਚ ਸਭ ਤੋਂ ਵੱਡਾ ਜਿਹੜਾ ਕਾਰਨ ਮੈਂ ਮੰਨਦਾ, ਜਿਹਨੇ ਸਾਡੀ ਕਿਸਾਨੀ ਦੀ ਆਰਥਿਕਤਾ ਨੂੰ ਸੱਟ ਮਾਰੀ ਆ, ਸਾਤੋਂ ਜਾਂ ਅਸੀਂ ਦੁੱਧ ਤੋਂ ਦੂਰ ਹੋਣਾ ਹੈ। ਕਿਉਂ ਹੋਣਾ? ਉਹਦਾ ਕਾਰਨ ਇਹ ਹੈ ਕਿ ਪੰਜਾਬ ਦੇ ਵਿੱਚ ਸਤਾਸੀ ਪਰਸੈਂਟ ਤੋਂ ਵੀ ਉੱਤੇ ਨਕਲੀ ਦੁੱਧ ਆ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ। ਉਹਨੇ ਸਾਡੇ ਕਿਸਾਨੀ ਆਰਥਿਕਤਾ ਨੂੰ ਸਭ ਤੋਂ ਵੱਡਾ ਨੁਕਸਾਨ ਪਹੁੰਚਾਇਆ ਅਤੇ ਕੋਈ ਵੀ ਸਰਕਾਰ ਇਸ ਵੱਲ ਧਿਆਨ ਹੀ ਨਹੀਂ ਦਿੰਦੀ। ਬਹੁਤ ਬਹੁਤ ਟਾਈਮ ਤੋਂ ਲੋ ਲੋਕ ਰੌਲਾ ਪਾਉਂਦੇ ਨੇ ਅਤੇ ਦੁੱਧ ਦਾ ਕੰਮ ਇਸੇ ਕਰਕੇ ਸਾਡੇ ਘਰਾਂ 'ਚੋਂ ਚਲਿਆ ਗਿਆ। ਅਕਸਰ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਜਿਹੜਾ ਉਠਾਇਆ ਜਾਂਦਾ, ਉਹ ਹੈਗਾ ਸਿੰਥੈਟਿਕ ਨਸ਼ੇ ਦਾ, ਜਿਹੜਾ ਸਾਡੀ ਜਵਾਨੀ ਨੂੰ ਖਾ ਗਿਆ। ਪਰ ਜਿਹੜਾ ਮੁੱਦਾ ਨਹੀਂ ਉਠਾਇਆ ਜਾਂਦਾ ਉਹ ਹੈਗਾ ਸਿੰਥੈਟਿਕ ਦੁੱਧ, ਜਿਹੜਾ ਸਾਡੇ ਬਚਪਨ ਨੂੰ, ਜਵਾਨੀ ਨੂੰ, ਬੁਢਾਪੇ ਨੂੰ, ਸਾਡੀ ਆਰਥਿਕਤਾ ਨੂੰ, ਸਾਡੇ ਵਪਾਰ ਨੂੰ, ਖੇਤੀ ਨੂੰ, ਕਿਸਾਨੀ ਨੂੰ, ਸਾਰੇ ਕਾਸੇ ਨੂੰ ਖਾ ਗਿਆ। ਉਹਦਾ ਮੇਨ ਕਾਰਨ ਇਹ ਹੈ ਕਿ ਸਿੰਥੈਟਿਕ ਦੁੱਧ ਜੇ ਫੜਿਆ ਜਾਂਦਾ, ਉਹਦੇ 'ਤੇ ਸਖਤ ਕਾਰਵਾਈ ਦਾ ਕੋਈ ਕਾਨੂੰਨ ਨਹੀਂ। ਉਹ ਬੰਦੇ ਦੋ ਚਾਰ ਦਿਨਾਂ 'ਚ ਆ ਜਾਂਦੇ ਨੇ, ਫਿਰ ਉਹੀ ਕੰਮ ਕਰਨ ਲੱਗ ਜਾਂਦੇ ਨੇ। ਜੇ ਅਸੀਂ ਇਹਨਾਂ ਚੀਜ਼ਾਂ ਨੂੰ ਬਚਾਉਣਾ, ਹੁਣ ਤੁਸੀਂ ਕਹੋਗੇ ਕਿੱਦਾਂ ਕਿੱਦਾਂ ਖਾ ਗਿਆ ਜਵਾਨੀ ਬਚਪਨ ਸਾਰਾ? ਯਾਰ ਸਿੰਥੈਟਿਕ ਨਸ਼ਾ ਨਾ ਜਿਹੜਾ, ਉਹ ਤਾਂ ਕਦਾ ਨੌਜਵਾਨ ਜਾਂ ਜਿਹੜੇ ਵੀ ਕਰਦੇ ਆ, ਜਿਨ੍ਹਾਂ ਨੂੰ ਲੋੜ ਆ, ਉਹ ਬੰਦੇ ਜਾਂ ਇਹਦੇ ਆਦੀ ਹੋ ਕੇ ਉਹੀ ਕਰਦੇ ਆ ਨਾ। ਪਰ ਦੁੱਧ ਤਾਂ ਨਾ ਯਾਰ ਬਾਈ ਸਭ ਨੂੰ ਲੋੜ ਆ। ਸਵੇਰੇ ਉੱਠ ਕੇ ਤੁਹਾਡੇ ਤੁਹਾਡੇ ਹੱਥ 'ਚ ਚਾਹ ਦੁੱਧ ਦਾ ਗਲਾਸ ਆ ਨਾ ਯਾਰ, ਉਹ ਤਾਂ ਉਹ ਤਾਂ ਸਭ ਦੀ ਲੋੜ ਆ ਯਾਰ। ਉਹ ਤਾਂ ਉਹ ਉਹ ਉਹਦੇ 'ਤੇ ਤਾਂ ਕੋਈ ਬੰਦਾ ਬਚਿਆ ਰਹਿ ਹੀ ਨਹੀਂ ਸਕਦਾ। ਹੁਣ ਪਿੰਡਾਂ 'ਚ ਦੁੱਧ ਹੈ ਨਹੀਂ, ਪਿੰਡਾਂ ਦੇ ਵਿੱਚ ਦੁੱਧ ਨਹੀਂ, ਲੋਕਾਂ ਦਾ ਆਪੋ ਆਪਣਾ ਮਸਾਂ ਸਰਦਾ, ਅਤੇ ਯਾਰ ਸ਼ਹਿਰਾਂ 'ਚ ਡਰੰਮ ਭਰ ਭਰ ਜਾਈ ਜਾਂਦੇ ਨੇ। ਕਿੱਥੋਂ ਜਾਂਦੇ ਨੇ ਉਹ ਡਰੰਮ? ਆਉਂਦੇ ਕਿੱਥੋਂ ਨੇ? ਸਰਕਾਰ ਸੁੱਤੀ ਪਈ ਆ, ਕੋਈ ਵੀ ਹੋਵੇ ਸੁੱਤੀਆਂ ਹੀ ਰਹਿੰਦੀਆਂ। ਇਹਨਾਂ ਦੇ ਘਰਾਂ 'ਚ ਵੀ ਨਕਲੀ ਜਾਣੇ। ਜਿਹੜੇ ਜਿਹੜੇ ਚੰਡੀਗੜ੍ਹ ਨੇਤਾ ਬੈਠੇ ਨੇ, ਜੇ ਉਹਨਾਂ ਦੇ ਘਰਾਂ 'ਚ ਵੀ ਦੁੱਧ ਜਾਂਦਾ, ਅੱਧਾ ਤਾਂ ਉਹਨਾਂ ਦੇ ਵੀ ਨਕਲੀ ਹੋਊਗਾ। ਜਿਹੜੇ ਅਫਸਰ ਦਫ਼ਤਰਾਂ 'ਚ ਬੈਠ ਕੇ ਚਾਹ ਪੀਂਦੇ ਨੇ, ਉਹਨਾਂ ਕੋਲੇ ਚਾਹ ਜਾਂਦੀ, ਉਹ ਵੀ ਨਕਲੀ ਦੁੱਧ ਦੀ ਹੋਣੀ ਆ, ਕਿਉਂਕਿ ਜੇ ਹੈ ਹੀ ਨਹੀਂ ਤਾਂ ਦੁੱਧ ਆਉਣਾ ਕਿੱਥੋਂ? ਨਕਲੀ ਹੋਣਾ ਸਾਰਾ। ਯਾਰ ਸਾਰੀ ਅਫਸਰਸ਼ਾਹੀ ਨੂੰ, ਹਰ ਇੱਕ ਬੰਦੇ ਦਾ ਫਰਜ਼ ਬਣਦਾ ਯਾਰ ਇਸ ਚੀਜ਼ ਨੂੰ ਰੋਕਣ ਦਾ। ਨਕਲੀ ਦੁੱਧ 'ਤੇ ਜੇ ਲਗਾਮ ਲੱਗ ਜੇ ਨਾ, ਲੋਕਾਂ ਦੀ ਸਿਹਤ ਦੇਖਿਓ ਅਤੇ ਆਰਥਿਕਤਾ ਦੇਖਿਓ।
ਇੰਨੇ ਇੰਨੇ ਕੈਮੀਕਲ ਪਾ ਕੇ ਦੁੱਧ ਤਿਆਰ ਕਰਕੇ ਲੋਕਾਂ ਦੀ ਸਿਹਤ ਨਾਲ ਜੋ ਖਿਲਵਾੜ ਕੀਤਾ ਜਾਂਦਾ, ਬੱਚੇ ਵੀ ਪੀਂਦੇ ਨੇ ਯਾਰ, ਉਹ ਵੀ ਬਰਬਾਦ। ਕੋਈ ਨੌਜਵਾਨ ਪੀਂਦਾ ਉਹ ਵੀ ਬਰਬਾਦ, ਬੁੜਾ ਬੁੜਾ ਪੀਂਦਾ ਕੋਈ ਬਜ਼ੁਰਗ ਉਹ ਵੀ ਬਰਬਾਦ। ਠੀਕ ਹੈ ਨਹੀਂ? ਵਪਾਰ ਵੀ ਜਦੋਂ ਨਕਲੀ ਦੁੱਧ ਮਿਲੀ ਜਾਂਦਾ ਅਤੇ ਅਸਲੀ।